ਇੱਕ ਕਰੋੜਪਤੀ ਨੇ ਆਪਣੇ ਘਰ ਦੀ ਰਾਖੀ ਦੇ ਲਈ ਇੱਕ ਚੰਗਾ ਤਕੜਾ ਕੁੱਤਾ ਰੱਖਿਆ ਹੋਇਆ ਸੀ। ਉਸਦੇ ਬੰਗਲੇ ਦੇ ਦਰਵਾਜ਼ੇ ਦੋਹਾਂ ਪਾਸੇ ਖੁੱਲ੍ਹਦੇ ਸਨ। ਚੜ੍ਹਦੇ ਵੱਲ ਉਹ ਕੁੱਤਾ ਰਾਖੀ ਕਰਦਾ ਸੀ। ਇੱਕ ਵਾਰ ਬੈਠੇ-ਬੈਠੇ ਖਿਆਲ ਆਇਆ ਕਿ ਪਿਛਲੇ ਛਿਪਦੇ ਪਾਸੇ ਵੱਲ ਉਹਨੇ ਪਾਲਤੂ ਸ਼ੇਰ ਰੱਖ ਲਿਆ ਅਤੇ ਉਹਦੀ ਖੂਬ ਸੇਵਾ ਕਰਦਾ, ਖੁੱਲ੍ਹਾ ਡੁੱਲ੍ਹਾ ਮਾਸ ਸੁੱਟਦਾ ਉਹਦੇ ਅੱਗੇ। ਸਮਾਂ ਬੀਤਿਆ, ਕੁੱਤੇ ਦਾ ਖਰਚਾ ਘੱਟ ਸੀ ਪਰ ਚਿੜੀ ਨਾ ਫੜਕਣ ਦਿੰਦਾ। ਗਲੀ ਦੇ ਵਿੱਚੋਂ ਕੋਈ ਮੰਗਤਾ ਲੰਘਦਾ, ਰਾਤ ਨੂੰ ਖੜਾਕ ਹੁੰਦਾ ਤਾਂ ਕੁੱਤਾ ਭੌਂਕ ਭੌਂਕ ਕੇ ਅਸਮਾਨ ਸਿਰ ਤੇ ਚੁੱਕ ਲੈਂਦਾ। ਪਰ ਇਸ ਦੇ ਉਲਟ ਸ਼ੇਰ ਦਾ ਖਰਚ ਵੀ ਕੁੱਤੇ ਨਾਲੋਂ ਕਈ ਗੁਣਾ ਜ਼ਿਆਦਾ ਸੀ, ਪਰ ਉਹ ਸਾਰਾ ਦਿਨ ਸੁੱਤਾ ਹੀ ਰਹਿੰਦਾ ਸੀ। ਆਲੇ ਦੁਆਲੇ ਹੁੰਦੇ ਖੜਾਕ ਦੀ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਸ਼ਾਹੂਕਾਰ ਬੜਾ ਨਿਰਾਸ਼ ਹੋਇਆ। ਉਹਨੂੰ ਹੁਣ ਸ਼ੇਰ ਬੋਝ ਲੱਗਣ ਲੱਗਿਆ। ਸੋਚਣ ਲੱਗਿਆ ਕਿ ਇਹ ਅਸਲ ਸ਼ੇਰ ਹੈ ਹੀ ਨਹੀਂ, ਸੌਂ ਕੇ ਦਿਨ ਕੱਢ ਦਿੰਦਾ, ਕੀ ਫਾਇਦਾ ਹੋਇਆ ਭਲਾ ਇਸ ਦਾ। ਖੈਰ, ਕੁਝ ਕੁ ਦਿਨ ਲੰਘੇ, ਉਸ ਅਮੀਰ ਦੇ ਘਰ ਚੋਰ ਉਤਰ ਆਏ। ਚੜ੍ਹਦੇ ਵਾਲੇ ਪਾਸੇ ਤੋਂ ਕੁੱਤੇ ਨੇ ਭੌਂਕਣ ਦੀ ਕੋਸ਼ਿਸ਼ ਕੀਤੀ, ਪਰ ਅਗਲੇ ਹੀ ਪਲ ਚੋਰਾਂ ਨੇ ਉਹਦੇ ਮੂਹਰੇ ਮਿਰਗ ਦੇ ਮਾਸ ਦੇ ਨਾਲ ਤੁੰਨ ਕੇ ਭਰਿਆ ਮੱਝ ਦੇ ਸਿੰਗ ਦਾ ਪੋਪਲਾ ਸੁੱਟ ਦਿੱਤਾ। ਕੁੱਤਾ ਬਿਲਕੁਲ ਸ਼ਾਂਤ ਹੋ ਕੇ ਪੋਪਲੇ ਦੇ ਵਿੱਚ ਹੀ ਉਲਝ ਗਿਆ। ਉਧਰ ਪਿਛਲੇ ਪਾਸੇ ਟਹਿਲਦੇ ਸ਼ੇਰ ਨੂੰ ਕੁਝ ਹਲਚਲ ਮਹਿਸੂਸ ਹੋਈ। ਉਹਨੂੰ ਕਿਸੇ ਬੇਗਾਨੇ ਦੀ ਆਮਦ ਦੀ ਗੰਧ ਆਈ ਅਤੇ ਕੁੱਤੇ ਦਾ ਚੁੱਪ ਰਹਿਣਾ ਵੀ ਉਹਨੂੰ ਹਜ਼ਮ ਨਾ ਹੋਇਆ। ਅਗਲੇ ਹੀ ਪਲ ਸ਼ੇਰ ਆਪਣੀ ਪੂਰੀ ਤਾਕਤ ਲਗਾ ਕੇ ਉਹ ਜਾਲ ਟੱਪ ਗਿਆ ਜੋ ਬੰਗਲੇ ਦੇ ਅਗਲੇ ਹਿੱਸੇ ਨੂੰ ਪਿਛਲੇ ਹਿੱਸੇ ਨਾਲੋਂ ਅਲੱਗ ਕਰਦਾ ਸੀ। ਸ਼ੇਰ ਨੂੰ ਦੇਖਦਿਆਂ ਹੀ ਚੋਰ ਨੇ ਉਹਦੇ ਅੱਗੇ ਮੁਰਦਾ ਖਰਗੋਸ਼ ਸੁੱਟਿਆ, ਪਰ ਸ਼ੇਰ ਨੇ ਕੋਈ ਦਿਲਚਸਪੀ ਨਾ ਦਿਖਾਉਂਦੇ ਹੋਏ ਜਿਉਂਦੇ ਜਾਗਦੇ ਚੋਰ ਨੂੰ ਢਾਹ ਲਿਆ। ਬਾਕੀ ਚੋਰ ਤਿੱਤਰ ਹੋ ਗਏ ਅਤੇ ਸ਼ੇਰ ਦੇ ਅੜਿੱਕੇ ਆਏ ਚੋਰ ਦੀਆਂ ਚੀਕਾਂ ਨੇ ਅਮੀਰ ਦਾ ਸਾਰਾ ਟੱਬਰ ਜਗਾ ਦਿੱਤਾ। ਉਸ ਅਮੀਰ ਨੇ ਬਾਹਰ ਦਾ ਦ੍ਰਿਸ਼ ਤੱਕਿਆ। ਉਸ ਦਾ ਹੋਣਹਾਰ ਕੁੱਤਾ ਹਾਲੇ ਵੀ ਸਿੰਗ ਦੇ ਪੋਪਲੇ ਦੇ ਵਿੱਚੋਂ ਮਾਂਸ ਕੱਢਣ ਦੇ ਲਈ ਜੱਦੋ-ਜਹਿਦ ਕਰ ਰਿਹਾ ਸੀ ਅਤੇ ਉਸ ਦਾ ਨਾਲਾਇਕ ਹੋਣ ਵਾਲਾ ਸ਼ੇਰ ਉਸ ਦੇ ਦੁਸ਼ਮਣ ਦੀ ਹਿੱਕ ਪਾੜ ਚੁੱਕਾ ਸੀ। ਹੁਣ ਉਸ ਅਮੀਰ ਨੂੰ ਵੀ ਇਲਮ ਹੋ ਚੁੱਕਾ ਸੀ ਕਿ ਜਿਨ੍ਹਾਂ ਦੇ ਨਿਸ਼ਾਨੇ ਉੱਚੇ ਹੋਣ, ਉਹ ਨਿੱਕੀਆਂ-ਮੋਟੀਆਂ ਬਹਿਸਾਂ ਦੇ ਵਿੱਚ ਨਹੀਂ ਉਲਝਦੇ। ਜਿਨ੍ਹਾਂ ਨੂੰ ਖੁਦ ਦੀ ਕਾਬਲੀਅਤ ਪਤਾ ਹੋਵੇ, ਉਹ ਆਪਣੇ ਬਾਰੇ ਢੰਡੋਰਾ ਨਹੀਂ ਪਿੱਟਦੇ। ਉਹ ਕੁਝ ਕਰਨ ਦੇ ਵਿੱਚ ਯਕੀਨ ਰੱਖਦੇ ਨੇ, ਨਾ ਕਿ ਹਰ ਆਉਂਦੇ ਜਾਂਦੇ ਦੀ ਲੱਤ ਖਿੱਚਣ ਦੇ ਵਿੱਚ। ਬੁਰਕੀ ਦੇ ਭੁੱਖੇ ਕਦੇ ਵਫਾਦਾਰ ਨਹੀਂ ਹੁੰਦੇ। ਜਿੱਦਣ ਤੁਹਾਡੇ ਨਾਲੋਂ ਚੰਗੀ ਬੁਰਕੀ ਦੂਜੇ ਨੇ ਪਾ ਦਿੱਤੀ, ਉਦਣ ਦੂਜੇ ਦੇ ਬਣ ਜਾਣਗੇ। ਹਰ ਚੁੱਪ ਰਹਿਣ ਵਾਲਾ ਕਮਜ਼ੋਰ ਨਹੀਂ ਹੁੰਦਾ। ਹੋ ਸਕਦਾ ਉਹ ਤਰਸ ਕਰਕੇ ਇਰਾਦਾ ਬਦਲ ਰਿਹਾ ਹੋਵੇ, ਜਾਂ ਹੋ ਸਕਦਾ ਉਹ ਆਪਣੇ ਹੱਥੋਂ ਕੁਝ ਅਜਿਹਾ ਨਾ ਕਰਨਾ ਚਾਹੁੰਦਾ ਹੋਵੇ ਜਿਸ ਦਾ ਖਮਿਆਜਾ ਉਸਦੇ ਨੇੜਲਿਆਂ ਨੂੰ ਵੀ ਭੁਗਤਣਾ ਪਵੇ। ਕੁਝ ਵਕਤ ਦੇ ਲਈ ਟਿਕ ਕੇ ਬੈਠ ਜਾਣ ਵਾਲੇ ਵਿਹਲੜ ਨਹੀਂ ਹੁੰਦੇ। ਸ਼ਾਇਦ ਉਹ ਢੁਕਵੇਂ ਮੌਕੇ ਦੀ ਉਡੀਕ ਦੇ ਵਿੱਚ ਸ਼ਾਂਤ ਬੈਠੇ ਰਹਿੰਦੇ ਨੇ। ਉਹ ਬਿੰਦੇ ਝੱਟੇ ਆਪਣੀ ਹੋਂਦ ਦਾ ਰੌਲਾ ਪਾ ਕੇ ਮੌਕਾ ਨਹੀਂ ਗਵਾਉਣਾ ਚਾਹੁੰਦੇ ਹੁੰਦੇ। ਜੇਕਰ ਇਰਾਦੇ ਪੱਕੇ ਹੋਣ ਤਾਂ ਕੁਝ ਵੀ ਅਸੰਭਵ ਨਹੀਂ ਹੁੰਦਾ। ਜਿਵੇਂ ਕਿ ਸ਼ੇਰ ਦੇ ਵੱਲੋਂ ਉਹ ਜਾਲ ਦਾ ਟੱਪਣਾ, ਜੋ ਕਿ ਹੁਣ ਤੱਕ ਉਸ ਨੂੰ ਬਹੁਤ ਵੱਡੀ ਰੁਕਾਵਟ ਲੱਗ ਰਿਹਾ ਸੀ। ਸੋ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।